ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਡੇ ਲਈ ਲੈ ਕੇ ਆਇਆ, ਜਦੋਂ ਮੈਂ ਇਸ ਨੂੰ ਸੁਣਿਆ ਮੇਰੇ ਵੀ ਰੌਂਗਟੇ ਖੜੇ ਹੋ ਗਏ। ਕਿਵੇਂ ਇੱਕ ਬੰਦੇ ਨੇ ਜ਼ਮੀਨ, ਜਾਇਦਾਦ, ਪੈਸਾ ਇਸ ਦੇ ਪਿੱਛੇ ਆਪਣਾ ਸਾਰਾ ਪਰਿਵਾਰ ਖਤਮ ਕਰ ਲਿਆ। ਜਿਵੇਂ ਕਹਿੰਦੇ ਨੇ ਕਿ ਜਾਨ ਹੈ ਤੋ ਜਹਾਨ ਹੈ। ਇਹ ਮਾਇਆ, ਪੈਸਾ, ਜ਼ਮੀਨ, ਜਾਇਦਾਦ ਹੱਥਾਂ ਦੀ ਮੈਲ ਹੈ। ਇਸ ਦੇ ਬਗੈਰ ਬੰਦੇ ਦਾ ਸਰ ਵੀ ਸਕਦਾ ਹੈ। ਸਿਰਫ ਬੰਦੇ ਨੂੰ ਜੀਵਨ ਜਿਉਣ ਲਈ ਦੋ ਵਕਤ ਦੀ ਰੋਟੀ ਚਾਹੀਦੀ ਹੈ। ਪਰ ਫਿਰ ਵੀ ਕਈ ਵਾਰ ਬੰਦੇ ਇਹ ਗੱਲ ਨਹੀਂ ਸੋਚਦੇ ਤੇ ਉਹ ਆਪਣੇ ਘਾਟੇ ਵੱਲ ਦੇਖ ਕੇ, ਆਪਣੇ ਨੁਕਸਾਨ ਵੱਲ ਦੇਖ ਕੇ ਇਹੋ ਜਿਹਾ ਕਦਮ ਚੱਕ ਲੈਂਦੇ ਹੈ ਕਿ ਫਿਰ ਉਹਨਾਂ ਦੇ ਕੋਲ ਜ਼ਿੰਦਗੀ ਭਰ ਪਛਤਾਉਣ ਤੋਂ ਬਗੈਰ ਹੋਰ ਕੋਈ ਚਾਰਾ ਨਹੀਂ ਰਹਿੰਦਾ। ਅੱਜ ਦੀ ਸੱਚੀ ਘਟਨਾ ਵੀ ਇਦਾਂ ਦੀ ਘਟਨਾ ਹੈ। ਇੱਕ ਬੰਦੇ ਦੇ ਨਾਲ ਫਰਾਡ ਹੋ ਜਾਂਦਾ ਹੈ, ਉਸ ਦੀ ਜ਼ਮੀਨ ਜਾਇਦਾਦ ਦਾ ਵਿਵਾਦ ਹੁੰਦਾ ਹੈ, ਕੰਮਕਾਰ ਠੱਪ ਹੋ ਜਾਂਦਾ ਹੈ, ਪਰ ਕੰਮਕਾਰ ਫਿਰ ਵੀ ਚਲਾਏ ਜਾ ਸਕਦੇ ਹੈ। ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਜ਼ਿੰਦਗੀ ਤੋਂ ਹਾਰ ਜਾਈਏ ਤੇ ਕੋਈ ਗਲਤ ਕਦਮ ਚੱਕ ਲਈਏ। ਇਸ ਘਟਨਾ ਦੇ ਵਿੱਚ ਇਸ ਬੰਦੇ ਦੀ ਸੋਚ ਨੇ ਬੜਾ ਭਿਆਨਕ ਰੂਪ ਲੈ ਲਿਆ ਤੇ ਸਾਰੇ ਪਰਿਵਾਰ ਨੂੰ ਉਸਨੇ ਖਤਮ ਕਰ ਦਿੱਤਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਇਟਾਵਾ ਤੇ ਇਸ ਦਾ ਇੱਕ ਇਲਾਕਾ ਹੈ ਵਿਹਾਰੀ ਡੋਲਾ ਲਾਲਪੁਰਾ। ਗੱਲ ਹੈ ਗਿਆਰਾਂ ਨਵੰਬਰ ਦੋ ਹਜ਼ਾਰ ਚੌਵੀ ਦੇ ਰਾਤ ਤਕਰੀਬਨ ਅੱਠ ਵੱਜ ਕੇ ਚਾਲੀ ਮਿੰਟ ਦੀ। ਇੱਥੋਂ ਦਾ ਰਹਿਣ ਵਾਲਾ ਅਵਿਦੇਸ਼ ਉਹ ਆਪਣਾ ਮੋਬਾਈਲ ਚੱਕਦਾ ਹੈ ਤੇ ਉਸ ਦੇ ਵਿੱਚ WhatsApp ਖੋਲ੍ਹਦਾ ਹੈ। WhatsApp ਦੇ ਵਿੱਚ ਜਦੋਂ ਉਹ ਸਟੇਟਸ ਚੈੱਕ ਕਰਦਾ ਹੈ ਤਾਂ ਉਸ ਦੀ ਭਰਜਾਈ ਰੇਖਾ ਦੇ ਨੰਬਰ ਤੇ ਜੋ ਸਟੇਟਸ ਪਾਇਆ ਹੁੰਦਾ ਉਸ ਨੂੰ ਦੇਖ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਵਿੱਚ ਚਾਰ ਫੋਟੋਆਂ ਪਾਈਆਂ ਹੁੰਦੀਆਂ ਤੇ ਹੇਠਾਂ ਲਿਖਿਆ ਹੁੰਦਾ ਹੈ ਕਿ ਹੁਣ ਇਹ ਦੁਨੀਆ ਦੇ ਉੱਤੇ ਨਹੀਂ ਰਹੇ। ਜਦੋਂ ਇਹ ਸਟੇਟਸ ਅਵਿਦੇਸ਼ ਦੇਖਦਾ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਭੱਜ ਕੇ ਆਪਣੇ ਭਰਾ ਦੇ ਘਰ ਜਾਂਦਾ ਹੈ, ਪਰ ਘਰ ਨੂੰ ਜਿੰਦਾ ਲੱਗਿਆ ਹੁੰਦਾ। ਘਰ ਦੇ ਵਿੱਚ ਉਹ ਦੇਖਣ ਦੀ ਕੋਸ਼ਿਸ਼ ਕਰਦਾ ਤਾਂ ਉਸ ਨੂੰ ਘਰ ਦੇ ਵਿੱਚ ਲਾਸ਼ ਦਿਖਦੀ ਹੈ ਤੇ ਫਿਰ ਉਹ ਪੁਲਿਸ ਨੂੰ ਸੂਚਿਤ ਕਰਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ ਤੇ ਹੁਣ ਇਹ ਸਾਰੀ ਘਟਨਾ ਦੀ ਜਾਂਚ ਕਰਦੀ ਹੈ। ਜਦੋਂ ਪੁਲਿਸ ਘਰ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਪੁਲਿਸ ਦੀ ਵੀ ਹੈਰਾਨੀ ਦਾ ਟਿਕਾਣਾ ਨਹੀਂ ਸੀ। ਘਰ ਦੇ ਵਿੱਚ ਚਾਰ ਲਾਸ਼ਾਂ ਪਈਆਂ ਸੀ। ਇਕਤਾਲੀ ਸਾਲਾ ਰੇਖਾ, ਬੇਟੀ ਭਵਿਆ ਵੀਹ ਸਾਲਾ, ਕਾਵਿਆ ਬੇਟੀ ਪੰਦਰਾਂ ਸਾਲਾ, ਬਾਰਾਂ ਸਾਲਾ ਬੇਟਾ ਅਵੇਸ਼ਟ, ਇਹਨਾਂ ਦੀਆਂ ਲਾਸ਼ਾਂ ਪਈਆਂ ਸੀ। ਪਰ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਸ ਘਰ ਦਾ ਮੁਖੀ ਜਿਸ ਦਾ ਨਾਂ ਮੁਕੇਸ਼ ਵਰਮਾ ਸੀ, ਉਹ ਆਖਰ ਕਿੱਥੇ ਹੈ? ਹੁਣ ਪੁਲਿਸ ਜਾਂਚ ਪੜਤਾਲ ਕਰਦੀ ਹੈ ਤਾਂ ਜੋ ਮੁਕੇਸ਼ ਵਰਮਾ ਹੁੰਦਾ ਹੈ, ਉਸ ਦੇ ਫੋਨ ਦੀ ਲੋਕੇਸ਼ਨ ਚੈੱਕ ਕੀਤੀ ਜਾਂਦੀ ਹੈ। ਲੋਕੇਸ਼ਨ ਆਉਂਦੀ ਹੈ ਰੇਲਵੇ ਸਟੇਸ਼ਨ ਦੀ। ਹੁਣ ਪੁਲਿਸ ਰੇਲਵੇ ਸਟੇਸ਼ਨ ਤੇ ਮੁਕੇਸ਼ ਨੂੰ ਤਲਾਸ਼ ਕਰਨ ਚਲੀ ਜਾਂਦੀ ਹੈ, ਪਰ ਮੁਕੇਸ਼ ਨੂੰ ਪਹਿਲਾਂ ਹੀ ਜੋ ਰੇਲਵੇ ਪੁਲਿਸ ਹੁੰਦੀ ਹੈ ਉਹ ਗ੍ਰਿਫਤਾਰ ਕਰ ਲੈਂਦੀ ਹੈ, ਕਿਉਂਕਿ ਉਹ ਰੇਲਵੇ ਸਟੇਸ਼ਨ ਦੇ ਉੱਤੇ ਜਾ ਕੇ ਰੇਲ ਗੱਡੀ ਦੇ ਸਾਹਮਣੇ ਆ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਰੇਲਵੇ ਪੁਲਿਸ ਮੁਕੇਸ਼ ਵਰਮਾ ਨੂੰ ਪੁਲਿਸ ਦੇ ਹਵਾਲੇ ਕਰਦੀ ਹੈ ਤੇ ਪੁਲਿਸ ਹੁਣ ਜਾਣਨਾ ਚਾਹੁੰਦੀ ਸੀ ਕਿ ਆਖਰ ਜੋ ਇਹ ਹੱਤਿਆਵਾਂ ਹੋਈਆਂ ਨੇ ਤੇ ਜੋ ਮੁਕੇਸ਼ ਵਰਮਾ ਹੈ ਉਹ ਆਤਮ ਹੱਤਿਆ ਕਿਉਂ ਕਰ ਰਿਹਾ ਸੀ। ਤਾਂ ਜੋ ਕਹਾਣੀ ਨਿਕਲ ਕੇ ਆਉਂਦੀ ਹੈ ਉਹ ਰੌਂਗਟੇ ਖੜੇ ਕਰਨ ਵਾਲੀ ਸੀ। ਉਸ ਨੇ ਦੱਸਿਆ ਕਿ ਦਰਅਸਲ ਕਰਵਾ ਚੌਥ ਤੋਂ ਪਹਿਲਾਂ ਜੋ ਮੁਕੇਸ਼ ਵਰਮਾ ਹੁੰਦਾ ਉਹ ਆਪਣੀ ਪਤਨੀ ਰੇਖਾ ਨੂੰ ਕਹਿੰਦਾ ਕਿ ਆਪਣੇ ਰਿਸ਼ਤੇਦਾਰਾਂ ਨੇ ਆਪਣੇ ਨਾਲ ਧੋਖਾ ਕੀਤਾ ਹੈ ਤੇ ਜੋ ਪੰਦਰਾਂ ਲੱਖ ਰੁਪਈਆ ਸੀ ਉਹ ਉਹ ਦੱਬ ਗਏ, ਜੋ ਜ਼ਮੀਨ ਸੀ ਉਸ ਦਾ ਵੀ ਝਗੜਾ ਚੱਲ ਰਿਹਾ ਸੀ, ਜੋ ਮੁਕੇਸ਼ ਵਰਮਾ ਦਾ ਕੰਮ ਸੀ ਉਹ ਵੀ ਠੱਪ ਹੋ ਚੁੱਕਿਆ ਸੀ। ਮੁਕੇਸ਼ ਵਰਮਾ ਨੇ ਆਪਣੀ ਪਤਨੀ ਰੇਖਾ ਨੂੰ ਕਿਹਾ, ਮੁਕੇਸ਼ ਵਰਮਾ ਲਗਭਗ ਇਕਵੰਜਾ ਸਾਲਾਂ ਦਾ ਸੀ, ਉਸ ਨੇ ਆਪਣੀ ਪਤਨੀ ਨੂੰ ਕਿਹਾ ਕਿ ਮੇਰਾ ਦਿਲ ਕਰਦਾ ਕਿ ਮੈਂ ਆਤਮ ਹੱਤਿਆ ਕਰ ਲਵਾਂ। ਪਰ ਰੇਖਾ ਨੇ ਕਿਹਾ ਕਿ ਜੇ ਆਤਮ ਹੱਤਿਆ ਕਰਨੀ ਹੈ ਫਿਰ ਤੁਸੀਂ ਇਕੱਲੇ ਨਹੀਂ ਕਰੋਗੇ, ਅਸੀਂ ਵੀ ਤੁਹਾਡੇ ਨਾਲ ਹੀ ਹਾਂ। ਉਸ ਤੋਂ ਬਾਅਦ ਇਹ ਗੱਲ ਠੰਡੀ ਪੈ ਜਾਂਦੀ ਹੈ, ਪਰ ਸਮਾਂ ਲੰਘਦਾ ਹੈ। ਹੁਣ ਦਸ ਨਵੰਬਰ ਦੋ ਹਜ਼ਾਰ ਚੌਵੀ ਆ ਜਾਂਦਾ ਹੈ। ਮੁਕੇਸ਼ ਵਰਮਾ ਫੇਰ ਆਪਣੀ ਪਤਨੀ ਨੂੰ ਕਹਿੰਦਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਨਹੀਂ, ਪੈਸੇ ਆਪਣੇ ਰਿਸ਼ਤੇਦਾਰਾਂ ਨੇ ਦੱਬ ਲਏ, ਜ਼ਮੀਨ ਦਾ ਝਗੜਾ ਚੱਲ ਰਿਹਾ, ਕੰਮ ਠੱਪ ਹੋ ਚੁੱਕਿਆ ਤੇ ਮੇਰਾ ਦਿਲ ਕਰਦਾ ਕਿ ਮੈਂ ਆਤਮ ਹੱਤਿਆ ਕਰ ਲਵਾਂ। ਪਰ ਜੋ ਰੇਖਾ ਹੁੰਦੀ ਹੈ ਉਹ ਕਹਿੰਦੀ ਹੈ ਕਿ ਤੁਸੀਂ ਇਕੱਲੇ ਆਤਮ ਹੱਤਿਆ ਨਹੀਂ ਕਰੋਗੇ, ਸਾਡਾ ਪਿੱਛੋਂ ਕੀ ਬਣੇਗਾ। ਹੁਣ ਇਹ ਆਪਣੀ ਪਤਨੀ ਦੇ ਨਾਲ ਮਿਲ ਕੇ ਪਲਾਨ ਬਣਾਉਂਦਾ ਹੈਗਾ ਕਿ ਆਪਾਂ ਸਾਰੇ ਪਰਿਵਾਰ ਨੂੰ ਹੀ ਖਤਮ ਕਰ ਲੈਂਦੇ ਹਾਂ ਤਾਂ ਜੋ ਆਪਣੇ ਪਿੱਛੋਂ ਬੱਚੇ ਨਾ ਰੋਲਣ। ਇਹ ਦੋਨੋਂ ਪਲਾਨ ਬਣਾਉਂਦੇ ਨੇ ਤੇ ਜੋ ਇਹਨਾਂ ਦੀ ਬੇਟੀ ਹੁੰਦੀ ਹੈ ਪੰਦਰਾਂ ਸਾਲਾ ਕਾਬਿਆ, ਉਸਨੇ ਪੜ੍ਹਾਈ ਲਈ ਜਾਣਾ ਹੁੰਦਾ, ਪਰ ਇਹ ਉਸ ਨੂੰ ਕਹਿੰਦੇ ਨੇ ਕਿ ਤੂੰ ਦੋ ਦਿਨ ਠਹਿਰ ਕੇ ਚਲੀ ਜਾਈਂ। ਇਹਨਾਂ ਵੱਲੋਂ ਪਲਾਨ ਬਣਾਇਆ ਜਾਂਦਾ ਹੈ ਕਿ ਸਾਰੇ ਬੱਚਿਆਂ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਉਸ ਤੋਂ ਬਾਅਦ ਇਹਨਾਂ ਦਾ ਗਲ ਘੁੱਟ ਦੇਵਾਂਗੇ। ਦਸ ਨਵੰਬਰ ਦੋ ਹਜ਼ਾਰ ਚੌਵੀ ਨੂੰ ਰਾਤ ਨੂੰ ਬੱਚਿਆਂ ਨੂੰ ਨੀਂਦ ਦੀਆਂ ਗੋਲੀਆਂ ਖਵਾ ਦਿੱਤੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਜਦੋਂ ਦਸ ਗਿਆਰਾਂ ਨਵੰਬਰ ਦੀ ਦੇਰ ਰਾਤ ਹੁੰਦੀ ਹੈ, ਜਾਣੀ ਗਿਆਰਾਂ ਨਵੰਬਰ ਦੀ ਸਵੇਰ ਹੋ ਜਾਂਦੀ ਹੈ, ਤਾਂ ਜੋ ਮੁਕੇਸ਼ ਵਰਮਾ ਹੁੰਦਾ ਹੈ ਉਹ ਜਦੋਂ ਬੱਚਿਆਂ ਨੂੰ ਮਾਰਨ ਲੱਗਦਾ ਤਾਂ ਮੁਕੇਸ਼ ਵਰਮਾ ਦੀ ਜੋ ਪਤਨੀ ਹੁੰਦੀ ਹੈ ਰੇਖਾ, ਉਸ ਨੇ ਕਿਹਾ ਕਿ ਤੂੰ ਪਹਿਲਾਂ ਮੈਨੂੰ ਮਾਰ ਦੇ ਕਿਉਂਕਿ ਮੈਥੋਂ ਬੱਚੇ ਮਰਦੇ ਦੇਖੇ ਨਹੀਂ ਜਾਣੇ।
ਹੁਣ ਮੁਕੇਸ਼ ਵਰਮਾ ਇੱਕ ਰੱਸੇ ਦੇ ਨਾਲ ਪਹਿਲਾਂ ਆਪਣੀ ਪਤਨੀ ਰੇਖਾ ਦਾ ਗਲ ਘੁੱਟਦਾ ਹੈ। ਉਸ ਤੋਂ ਬਾਅਦ ਆਪਣੀ ਪੰਦਰਾਂ ਸਾਲਾ ਬੇਟੀ, ਬਾਰਾਂ ਸਾਲਾ ਬੇਟਾ ਤੇ ਜੋ ਵੀਹ ਸਾਲਾ ਬੇਟੀ ਹੁੰਦੀ ਆ, ਉਹ ਉੱਪਰਲੀ ਮੰਜ਼ਿਲ ਤੇ ਸੁੱਤੀ ਹੁੰਦੀ ਹੈ, ਉੱਥੇ ਜਾ ਕੇ ਉਸ ਦਾ ਵੀ ਗਲ ਘੁੱਟ ਦਿੰਦਾ ਹੈ। ਇਹਨਾਂ ਚਾਰਾਂ ਦੀ ਜੀਵਨ ਲੀਲਾ ਸਮਾਪਤ ਕਰ ਦਿੰਦਾ ਹੈ। ਇਹ ਗੱਲ ਗਿਆਰਾਂ ਨਵੰਬਰ ਦੋ ਹਜ਼ਾਰ ਚੌਵੀ ਦੇ ਸਵੇਰ ਤਕਰੀਬਨ ਪੰਜ ਵਜੇ ਦੀ ਹੁੰਦੀ ਹੈ। ਉਸ ਤੋਂ ਬਾਅਦ ਇਹ ਬਾਥਰੂਮ ਦੇ ਵਿੱਚ ਤਿੰਨ ਘੰਟੇ ਆਪਣੇ ਆਪ ਨੂੰ ਬੰਦ ਕਰਕੇ ਰੱਖਦਾ ਤੇ ਸੋਚਦਾ ਰਹਿੰਦਾ ਹੈ। ਤੇ ਫਿਰ ਜਦੋਂ ਜ਼ਿਆਦਾ ਸਵੇਰ ਹੋ ਤੇ ਉਸ ਤੋਂ ਬਾਅਦ ਜਦੋਂ ਦਿਨ ਚੜ੍ਹ ਜਾਂਦਾ ਹੈ, ਫਿਰ ਇਹ ਰੇਖਾ ਦੇ ਹੱਥ ਦੇ ਵਿੱਚੋਂ ਅੰਗੂਠੀ ਲਾਹ ਕੇ ਬਾਜ਼ਾਰ ਦੇ ਵਿੱਚ ਵੇਚਣ ਜਾਂਦਾ ਹੈ, ਘਰ ਨੂੰ ਜਿੰਦਾ ਲਾ ਜਾਂਦਾ ਹੈ। ਵੇਚਣ ਤੋਂ ਬਾਅਦ ਜੋ ਪੈਸੇ ਮਿਲਦੇ ਆ, ਉਹ ਪੈਸੇ ਇਸ ਨੇ ਕਿਸੇ ਦੇ ਦੇਣੇ ਹੁੰਦੇ ਆ, ਉਸ ਦਾ ਉਧਾਰ ਚੁਕਤਾ ਕਰਦਾ ਹੈ ਤੇ ਫਿਰ ਘਰੇ ਵਾਪਸ ਆ ਜਾਂਦਾ ਹੈ। ਵਾਪਸ ਆਉਣ ਤੋਂ ਬਾਅਦ ਇਹ ਘਰ ਵਿੱਚ ਰਹਿੰਦਾ ਹੈ ਤੇ ਸੋਚ ਰਿਹਾ ਸੀ ਕਿ ਮੈਂ ਆਪਣੇ ਆਪ ਨੂੰ ਕਿਵੇਂ ਖਤਮ ਕਰਾਂ। ਫਿਰ ਰਾਤ ਨੂੰ ਤਕਰੀਬਨ ਸਾਢੇ ਅੱਠ ਵਜੇ ਇਹ ਆਪਣੀ ਜੋ ਪਤਨੀ ਹੁੰਦੀ ਹੈ ਰੇਖਾ, ਉਸ ਦੇ ਮੋਬਾਈਲ ਦੇ ਉੱਤੇ WhatsApp ਤੇ ਸਟੇਟਸ ਲਾਉਂਦਾ ਹੈ, ਚਾਰਾਂ ਦੀਆਂ ਫੋਟੋਆਂ ਪਾ ਕੇ ਕਿ ਇਹ ਚਾਰੇ ਦੁਨੀਆ ਉੱਤੇ ਨਹੀਂ ਰਹੇ। ਉਸ ਤੋਂ ਸਟੇਟਸ ਪਾਉਣ ਤੋਂ ਬਾਅਦ ਇਹ ਆਪਣੇ ਆਪ ਨੂੰ ਖਤਮ ਕਰਨ ਲਈ ਰੇਲਵੇ ਸਟੇਸ਼ਨ ਤੇ ਚਲਿਆ ਜਾਂਦਾ ਹੈ, ਪਰ ਜੋ ਇਸ ਦਾ ਭਰਾ ਹੁੰਦਾ ਹੈ ਉਹ ਇਹ ਸਟੇਟਸ ਦੇਖ ਲੈਂਦਾ ਤੇ ਉਹ ਮੌਕੇ ਤੇ ਪੁਲਿਸ ਨੂੰ ਬੁਲਾ ਲੈਂਦਾ ਹੈ। ਮੁਕੇਸ਼ ਵਰਮਾ ਰੇਲਵੇ ਸਟੇਸ਼ਨ ਤੇ ਜਾ ਕੇ ਬੰਦੇ ਭਾਰਤ ਜੋ ਟ੍ਰੇਨ ਹੁੰਦੀ ਆ ਉਸ ਅੱਗੇ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕਰਦਾ, ਪਰ ਰੇਲਵੇ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਇਸ ਕਹਾਣੀ ਦੇ ਨਾਲ ਨਾਲ ਇੱਕ ਕਹਾਣੀ ਹੋਰ ਵੀ ਨਿਕਲ ਕੇ ਆਉਂਦੀ ਹੈ ਕਿ ਜੋ ਮੁਕੇਸ਼ ਵਰਮਾ ਹੁੰਦਾ ਹੈ, ਇਸ ਦਾ ਵਿਆਹ ਦੋ ਹਜ਼ਾਰ ਤਿੰਨ ਦੇ ਵਿੱਚ ਝਾਂਸੀ ਦੀ ਰਹਿਣ ਵਾਲੀ ਨੀਤੂ ਦੇ ਨਾਲ ਹੁੰਦਾ ਹੈ। ਨੀਤੂ ਇੱਕ ਲੜਕੀ ਨੂੰ ਜਨਮ ਦਿੰਦੀ ਹੈ ਜਿਸ ਦਾ ਨਾਮ ਭਵਿਆ ਹੁੰਦਾ ਹੈ ਤੇ ਨੀਤੂ ਨੂੰ ਕੈਂਸਰ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਜੋ ਇਹ ਮੁਕੇਸ਼ ਵਰਮਾ ਹੁੰਦਾ, ਇਹ ਉਸ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੰਦਾ ਹੈ। ਤੇ ਫਿਰ ਦੋ ਹਜ਼ਾਰ ਛੇ ਦੇ ਵਿੱਚ ਇਸ ਦਾ ਵਿਆਹ ਰੇਖਾ ਦੇ ਨਾਲ ਹੁੰਦਾ ਹੈ। ਰੇਖਾ ਦੇ ਦੋ ਬੱਚੇ ਹੁੰਦੇ ਨੇ, ਇੱਕ ਬੇਟੀ ਤੇ ਇੱਕ ਬੇਟਾ। ਬੇਟੀ ਕਾਵਿਆ ਤੇ ਬੇਟਾ ਅਭੀਈਸ਼ਟ। ਇਹਨਾਂ ਦਾ ਅੱਛਾ ਕੰਮ ਚੱਲਦਾ ਹੁੰਦਾ, ਕਾਰੋਬਾਰ ਸਭ ਕੁਝ ਸੈੱਟ ਹੁੰਦਾ ਹੈ, ਪਰ ਸਮੇਂ ਦੇ ਨਾਲ ਨਾਲ ਇਹਨਾਂ ਦਾ ਪੰਦਰਾਂ ਲੱਖ ਰੁਪਈਆ ਰਿਸ਼ਤੇਦਾਰਾਂ ਦੇ ਵਿੱਚ ਫਸ ਜਾਂਦਾ ਹੈ ਤੇ ਜ਼ਮੀਨ ਦਾ ਵੀ ਜੋ ਝਗੜਾ ਚੱਲਦਾ ਹੈ, ਕੰਮ ਵੀ ਠੱਪ ਹੋ ਜਾਂਦਾ ਹੈ। ਤੇ ਜੋ ਮੁਕੇਸ਼ ਵਰਮਾ ਹੁੰਦਾ ਹੈ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਆਪਣੀ ਪਤਨੀ ਨੂੰ ਕਹਿੰਦਾ ਕਿ ਮੇਰਾ ਆਤਮ ਹੱਤਿਆ ਕਰਨ ਨੂੰ ਦਿਲ ਕਰਦਾ ਹੈ, ਮੇਰਾ ਜੀ ਕਰਦਾ ਹੈ ਕਿ ਮੈਂ ਆਪਣੀ ਜਾਨ ਲੈ ਲਵਾਂ, ਕਿਉਂਕਿ ਇਸ ਨੂੰ ਲੱਗ ਰਿਹਾ ਸੀ ਕਿ ਮੇਰੇ ਪੈਸੇ ਵੀ ਚਲੇ ਗਏ, ਜ਼ਮੀਨ ਦਾ ਝਗੜਾ ਚੱਲ ਰਿਹਾ ਤੇ ਕੰਮ ਵੀ ਠੱਪ ਹੋ ਗਿਆ। ਤੇ ਇਸ ਕਾਰਨ ਹੀ ਇਸ ਨੇ ਆਪਣੇ ਪਰਿਵਾਰ ਦੇ ਚਾਰ ਜੀਆਂ ਦਾ ਗਲ ਘੁੱਟ ਕੇ ਕਤਲ ਕਰ ਦਿੱਤਾ।
ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ ਹੈ। ਕਿਵੇਂ ਮੁਕੇਸ਼ ਵਰਮਾ ਨੇ ਪੰਦਰਾਂ ਲੱਖ ਜਾਂ ਆਪਣੀ ਜ਼ਮੀਨ ਜਾਇਦਾਦ ਆਪਣੇ ਕੰਮ ਪਿੱਛੇ, ਸਿਰਫ ਇਸ ਗੱਲ ਦੇ ਡਿਪਰੈਸ਼ਨ ਪਿੱਛੇ ਆਪਣੇ ਚਾਰ ਘਰ ਦੇ ਮੈਂਬਰ ਮਾਰ ਲਿੱਤੇ, ਜਦ ਕਿ ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਮ ਹੈ। ਬੱਚੇ ਪੜ੍ਹ ਕੇ ਕਮਾਈ ਕਰ ਸਕਦੇ ਸੀ, ਬੱਚੇ ਵੱਡੇ ਹੋ ਕੇ ਆਪਣਾ ਕੰਮਕਾਰ ਸੈੱਟ ਕਰ ਸਕਦੇ ਸੀ। ਇਹ ਵੀ ਨਹੀਂ ਪਤਾ ਕਿ ਬੱਚੇ ਆਪਣੀ ਜ਼ਿੰਦਗੀ ਨੂੰ, ਆਪਣੇ ਮਾਂ-ਪਿਓ ਦੀ ਜ਼ਿੰਦਗੀ ਨੂੰ ਇੰਨਾ ਵਧੀਆ ਬਣਾ ਦਿੰਦੇ ਕਿ ਪਹਿਲਾਂ ਵਾਲੀ ਜ਼ਿੰਦਗੀ ਨਾਲੋਂ ਵੀ ਇਹਨਾਂ ਦੀ ਜ਼ਿੰਦਗੀ ਚੰਗੀ ਹੋ ਜਾਂਦੀ। ਪਰ ਮੁਕੇਸ਼ ਵਰਮਾ ਤੇ ਉਸ ਦੀ ਪਤਨੀ ਨੂੰ ਸ਼ਾਇਦ ਇਹ ਚੀਜ਼ਾਂ ਨਹੀਂ ਦਿਖੀਆਂ ਤੇ ਉਹਨਾਂ ਨੇ ਆਪਣੇ ਨਾਲ ਨਾਲ ਆਪਣੇ ਜੋ ਬੱਚੇ ਸੀ ਉਹ ਵੀ ਮਾਰ ਲਿੱਤੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।